ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਆਪਣੀ ਬਾਬਾ ਮੌਜਦੀਨ ਲੰਗਰ ਐਂਡ ਵੈਲਫੇਅਰ ਸੋਸਾਇਟੀ ਜੀਰਾ ਵੱਲੋਂ, ਜੋ ਕਿ ਸਾਡੇ ਜੀਰੇ ਦੇ ਲਾਗੇ ਜੀਰੇ ਸ਼ਹਿਰ ਦੇ ਲੋੜਵੰਦ ਕੰਨਿਆਵਾਂ, ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਆਉਣ ਵਾਲਾ ਜੀਵਨ ਹੈ, ਸਾਰਿਆਂ ਦੇ ਸਹਿਯੋਗ ਦੇ ਨਾਲ ਕੁਝ ਸੁਖਾਵਾਂ ਹੋ ਸਕੇ। ਆਪਣੇ ਵੱਲੋਂ ਤਿਲ ਫੁੱਲ, ਲੋਕਾਂ ਦਾ ਪਿਆਰ, ਸ਼ਹਿਰ ਵਾਸੀਆਂ ਦਾ ਸਹਿਯੋਗ, ਉਹਦੇ ਨਾਲ ਆਪਾਂ ਸਾਰਾ ਸਮਾਨ ਇਕੱਠਾ ਕਰਕੇ ਦਿੱਤਾ ਵੀ ਸਾਰੇ ਸ਼ਹਿਰ ਨਿਵਾਸੀਆਂ ਦਾ ਇੰਨਾ ਪਿਆਰ, ਇੰਨਾ ਮਿਹਰ ਭਰਿਆ ਹੱਥ ਹੈ ਵੀ ਸਾਡੇ ਕੋਲੇ ਕੋਈ ਸ਼ਬਦ ਨਹੀਂ ਜਿਸ ਦੇ ਨਾਲ ਅਸੀਂ ਲੋਕਾਂ ਦਾ, ਸੁਸਾਇਟੀ ਦਾ, ਭਰਾਵਾਂ ਦਾ, ਸੱਜਣਾ ਮਿੱਤਰਾਂ ਦਾ ਧੰਨਵਾਦ ਕਰ ਸਕੀਏ। ਬਸ ਸਾਡੇ ਕੋਲੇ ਕੋਈ ਸ਼ਬਦ ਨਹੀਂ।
ਕਿੰਨੀਆਂ ਲੜਕੀਆਂ?
ਇਹ ਨਹੀਂ ਦਿੱਤਾ, ਇਹ ਸਾਡਾ ਤੁਹਾਡਾ ਸ਼ਹਿਰ ਨਿਵਾਸੀਆਂ ਦਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਸਮਾਨ, ਜੋ ਲੋੜਵੰਦ ਚੀਜ਼ ਜਿਹਦੇ ਨਾਲ ਉਹਦਾ ਜੀਵਨ ਥੋੜਾ ਸੁਖਾਲਾ ਹੋ ਸਕੇ, ਉਹ ਕੋਸ਼ਿਸ਼ ਕੀਤੀ ਹੈ ਵੀ ਉਸ ਨੂੰ ਪੂਰਾ ਕਰ ਸਕੀਏ ਤੇ ਜਿੰਨਾ ਕੁ ਹੋ ਸਕਿਆ ਉਨਾ ਕੁ ਅਸੀਂ ਦਿੱਤਾ ਹੈ।
ਹਰੀਸ਼ ਕੁਮਾਰ ਤਾਗੜਾ, ਵਾਈਸ ਪ੍ਰਧਾਨ ਨਗਰ ਕੌਂਸਲ ਜੀਰਾ ਸਾਬਕਾ, ਅੱਜ ਇੱਥੇ ਪ੍ਰੋਗਰਾਮ ਤੇ ਆਇਆ ਔਰ ਵੇਖ ਕੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਅੱਜ ਬਾਬਾ ਮੌਜਦੀਨ ਲੰਗਰ ਵੈਲਫੇਅਰ ਸੋਸਾਇਟੀ ਵੱਲੋਂ ਛੇ ਗਰੀਬ ਲੜਕੀਆਂ ਦੇ ਜਿਹੜੇ ਵਿਆਹ ਕੀਤੇ ਗਏ ਆ ਔਰ ਬਹੁਤ ਹੀ ਵਧੀਆ ਉਹਨਾਂ ਦਾ ਜਿਹੜਾ ਘਰੇਲੂ ਵਰਤੋਂ ਦੇ ਵਿੱਚ ਸਮਾਨ ਆਉਣ ਵਾਲਾ, ਉਹ ਵੀ ਉਹਨਾਂ ਨੂੰ ਦਿੱਤਾ ਗਿਆ। ਔਰ ਇਹਨਾਂ ਦਾ ਜਿਹੜਾ ਇਹ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਔਰ ਮੈਂ ਇਹਨਾਂ ਦਾ ਬਹੁਤ ਬਹੁਤ ਸ਼ਹਿਰ ਵੱਲੋਂ ਵੀ ਤੇ ਸਾਰਿਆਂ ਵੱਲੋਂ ਇਹ ਧੰਨਵਾਦ ਕਰਦਾ ਹੋਇਆ ਇਹ ਕਹਿਣਾ ਕਿ ਇਹ ਦੁਬਾਰਾ ਜਿਹੜਾ ਇਹ ਉਪਰਾਲਾ ਕਰਦੇ ਰਹਿਣ ਔਰ ਸ਼ਹਿਰ ਇਹਨਾਂ ਦਾ ਜਿਹੜਾ ਸਾਥ ਹੈ ਉਹ ਦਿੰਦਾ ਰਹੂਗਾ। ਔਰ ਬਹੁਤ ਹੀ ਵਧੀਆ ਕਲੱਬ ਹੈ ਔਰ ਟਾਈਮ ਟਾਈਮ ਤੇ ਜਿਹੜੇ ਸ਼ਹਿਰ ਵਾਸੀਆਂ ਵਾਸਤੇ ਜਾਂ ਮਤਲਬ ਸ਼ਹਿਰ ਦੇ ਉਪਰਾਲੇ ਵਾਸਤੇ ਚੰਗੇ ਪ੍ਰੋਗਰਾਮ ਜਿਹੜੇ ਉਹ ਕਰਦੇ ਰਹਿੰਦੇ।
ਬਾਬਾ ਮੌਜਦੀਨ ਵੈਲਫੇਅਰ ਸੋਸਾਇਟੀ ਵੱਲੋਂ ਗਰੀਬ ਲੜਕੀਆਂ ਦੇ ਕੀਤੇ ਗਏ ਵਿਆਹ ਬਹੁਤ ਹੀ ਚੰਗਾ ਤੇ ਵਧੀਆ ਉਪਰਾਲਾ ਹੈ। ਇਸ ਮੌਕੇ ਸ਼ਹਿਰ ਦੀਆਂ ਵੱਖ-ਵੱਖ ਹਸਤੀਆਂ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਕਿ ਬਾਬਾ ਮੌਜਦੀਨ ਵੈਲਫੇਅਰ ਸੰਸਥਾ ਜੋ ਉਹ ਸ਼ਹਿਰ ਦੇ ਵਿੱਚ ਸੁਸਾਇਟੀ ਲਈ ਬਹੁਤ ਵਧੀਆ ਕੰਮ ਕਰ ਰਹੀ ਹੈ। ਇਹ ਉਹਨਾਂ ਗਰੀਬ ਲੋਕਾਂ ਲਈ ਸੁਸਾਇਟੀ ਵਰਦਾਨ ਹੈ, ਜਿਹੜੇ ਲੋਕ ਆਪਣੀਆਂ ਲੜਕੀਆਂ ਦੇ ਵਿਆਹ ਦਾ ਖਰਚਾ ਨਹੀਂ ਚੱਕ ਸਕਦੇ। ਇਹਨਾਂ ਲੜਕੀਆਂ ਦੇ ਵਿਆਹ ਤੇ ਸੁਸਾਇਟੀ ਦੇ ਮੈਂਬਰਾਂ ਨੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹਨਾਂ ਲੜਕੀਆਂ ਨੂੰ ਘਰੇਲੂ ਵਰਤੋਂ ਦਾ ਹਰ ਸਮਾਨ ਉਹਨਾਂ ਨੂੰ ਦਹੇਜ ਦੇ ਰੂਪ ਵਿੱਚ ਦਿੱਤਾ। ਬਰਾਤੀਆਂ ਦਾ ਸਵਾਗਤ ਬੈਂਡ ਬਾਜੇ ਦੇ ਨਾਲ ਕੀਤਾ ਗਿਆ। ਇਸ ਮੌਕੇ ਵਿਧਾਇਕ ਨਰੇਸ਼ ਕਟਾਰੀਆ ਅਤੇ ਹੋਰ ਗਣਮਾਨਿਆ ਲੋਕ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਲਾੜੇ ਅਤੇ ਲਾੜੀਆਂ ਨੂੰ ਅਸ਼ੀਰਵਾਦ ਦਿੱਤਾ। ਸੁਸਾਇਟੀ ਵੱਲੋਂ ਦਿੱਤਾ ਹੋਇਆ ਸਮਾਨ ਇਹਨਾਂ ਲੜਕੀਆਂ ਦੇ ਘਰੇਲੂ ਜੀਵਨ ਜੀਣ ਵਿੱਚ ਬਹੁਤ ਹੀ ਲਾਹੇਵੰਦ ਸਾਬਤ ਹੋਵੇਗਾ। ਪ੍ਰਿੰਸ ਘੁਰਕੀ ਅਤੇ ਉਹਨਾਂ ਦੀ ਟੀਮ ਵੱਲੋਂ ਕੀਤਾ ਗਿਆ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ।